wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦੇ ਅਪਡੇਟ ਨੂੰ ਲੈ ਕੇ ਹਾਜ਼ਰ ਹੋਏ ਹਾਂ। 1 ਵਜੇ ਤੱਕ ਦੀਆਂ ਹੋਈਆਂ ਚੋਣਾਂ ਦੀ ਗੱਲ ਕਰੀਏ ਤਾਂ 1 ਵਜੇ ਤੱਕ 33.42% ਵੋਟਾਂ ਜਿਹੜੀਆਂ ਨੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀਆਂ ਭੁਗਤ ਚੁੱਕੀਆਂ ਨੇ। ਲਗਾਤਾਰ ਸਵੇਰ ਤੋਂ ਤੁਸੀਂ ਵਿਸ਼ਵ ਵਾਰਤਾ ਦੇ ਨਾਲ ਬਣੇ ਹੋਏ ਹੋ। ਤੁਹਾਨੂੰ ਦੱਸ ਦਈਏ, ਸਵੇਰ ਤੋਂ ਜਿਸ ਤਰ੍ਹਾਂ VOTING ਚੱਲ ਰਹੀ ਸੀ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ VOTING ਕੁਝ ਸਲੋ ਪ੍ਰੋਸੈਸ ਦੇ ਨਾਲ ਹੋ ਰਹੀ ਹੈ, ਕਾਫੀ ਧੀਮੀ ਗਤੀ ਦੇ ਨਾਲ। ਸਵੇਰੇ 9 ਵਜੇ ਤੱਕ ਦੀ ਗੱਲ ਕਰੀਏ ਤਾਂ ਸਵੇਰੇ 9 ਵਜੇ ਜਿਹੜੀ VOTING ਦੀ ਪ੍ਰਤੀਸ਼ਤਤਾ ਸੀ ਉਹ 8.5% ਦੇ ਕਰੀਬ ਸੀ ਤੇ ਹੌਲੀ ਹੌਲੀ ਜਿਵੇਂ ਜਿਵੇਂ ਦਿਨ ਚੜ੍ਹਿਆ ਉਵੇਂ ਉਵੇਂ ਲੋਕਾਂ ਦੇ ਵਿੱਚ ਜਿਹੜਾ ਵੋਟਾਂ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਇੱਕਦਮ ਲੋਕ ਬਾਹਰ ਆਉਣੇ ਸ਼ੁਰੂ ਹੋ ਗਏ। ਤੇ ਹੁਣ 1 ਵਜੇ ਤੱਕ ਦੀ ਅਪਡੇਟ ਤੁਹਾਨੂੰ ਦਿੰਨੇ ਆ। 1 ਵਜੇ ਤੱਕ ਦੇ ਅਪਡੇਟ ਦੀ ਗੱਲ ਕਰੀਏ ਤਾਂ 1 ਵਜੇ ਤੱਕ 33.42% ਵੋਟਾਂ ਭੁਗਤ ਚੁੱਕੀਆਂ ਨੇ। ਸੋ ਇਸ ਦੇ ਨਾਲ ਇਹ ਲੱਗ ਰਿਹਾ ਹੈ ਕਿ 6 ਵਜੇ ਤੱਕ ਜੇ ਵੋਟਾਂ ਪੈਣਗੀਆਂ ਤਾਂ ਇਹ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ ਕਿ ਇਹ ਜਿਹੜੀ ਵੋਟ ਪ੍ਰਤੀਸ਼ਤਤਾ ਹੈ ਉਹ ਤਕਰੀਬਨ 60% ਪਹੁੰਚਣ ਦੀ ਉਮੀਦ ਕੀਤੀ ਜਾ ਸਕਦੀ ਹੈ, ਕਿਉਂਕਿ ਸਵੇਰੇ ਪਹਿਲੇ 2-3 ਘੰਟੇ ਸਨ ਜਿਹੜੇ ਵੋਟਾਂ ਦੇ, ਉਹਨਾਂ 2-3 ਘੰਟਿਆਂ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਕਿ ਵੋਟਾਂ ਜਿਹੜੀਆਂ ਨੇ ਕਿ ਉਹ ਆਮ ਨਾਲੋਂ ਘੱਟ ਦੇਖਣ ਨੂੰ ਮਿਲ ਸਕਦੀਆਂ ਨੇ। ਪਰ ਆਮ ਤੌਰ ਤੇ ਜ਼ਿਮਨੀ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਆਮ ਵਿਧਾਨ ਸਭਾ ਦੀਆਂ ਵੋਟਾਂ ਦੇ ਨਾਲੋਂ ਕੁਝ ਫੀਸਦ ਪ੍ਰਤੀਸ਼ਤ ਜਿਹੜੀ ਘੱਟ ਹੁੰਦੀ ਹੈ, 1-2% ਦੀ ਕਮੀ ਜਿਹੜੀ ਦੇਖਣ ਨੂੰ ਮਿਲਦੀ ਹੈ ਅਕਸਰ। ਪਰ ਇਹਨਾਂ ਵੋਟਾਂ ਦੇ ਵਿੱਚ ਸਵੇਰੇ ਜਿਸ ਤਰ੍ਹਾਂ 2.5 ਤੋਂ 3 ਘੰਟੇ ਤੱਕ ਜਿਹੜੀ ਵੋਟਾਂ ਦੀ ਰਫ਼ਤਾਰ ਰਹੀ ਹੈ, ਉਸ ਤੋਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ VOTING ਪ੍ਰਤੀਸ਼ਤ ਹੈ ਜਿਹੜੀ ਉਹ ਘੱਟ ਰਹਿ ਸਕਦੀ ਹੈ, 55% ਤੱਕ ਘੱਟ ਰਹਿ ਸਕਦੀ ਹੈ। ਪਰ ਜਿਵੇਂ ਹੀ 12 ਵਜੇ ਤੋਂ ਬਾਅਦ, 11:30 ਵਜੇ ਤੋਂ ਬਾਅਦ ਇੱਕਦਮ ਜਿਹੜੀ ਲੋਕ ਘਰਾਂ ਤੋਂ ਬਾਹਰ ਨਿਕਲਣੇ ਸ਼ੁਰੂ ਹੋਏ, ਲਾਈਨਾਂ ਵੀ ਕਈ ਜਿਹੜੀਆਂ ਪੋਲਿੰਗ ਸਟੇਸ਼ਨ ਨੇ ਉੱਥੇ ਦੇਖਣ ਨੂੰ ਮਿਲੀਆਂ ਨੇ। ਹਾਲਾਂਕਿ ਉਨੀਆਂ ਜ਼ਿਆਦੀਆਂ ਲੰਮੀਆਂ ਲਾਈਨਾਂ ਨਹੀਂ ਦੇਖਣ ਨੂੰ ਮਿਲੀਆਂ, ਪਰ ਲਾਈਨਾਂ ਜ਼ਰੂਰ ਦੇਖਣ ਨੂੰ ਮਿਲੀਆਂ ਨੇ। ਸੋ 1 ਵਜੇ ਤੱਕ ਦੀ ਗੱਲ ਕਰੀਏ, ਇੱਕ ਵਾਰੀ ਤੁਹਾਨੂੰ ਫਿਰ ਅਪਡੇਟ ਦਿੰਦੇ ਆ, 1 ਵਜੇ ਤੱਕ 33.42% ਵੋਟਾਂ ਭੁਗਤੀਆਂ ਨੇ। ਸੋ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੁਪਹਿਰ ਦਾ ਵੇਲਾ ਹੈ ਪਰ ਪੋਲਿੰਗ ਸਟੇਸ਼ਨਾਂ ਤੇ ਭੀੜ ਲੱਗੀ ਹੋਈ ਹੈ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੀ VOTING ਹੈ ਉਹ 60% ਤੱਕ ਦੇਖਣ ਨੂੰ ਮਿਲ ਸਕਦੀ ਹੈ।